ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ, ਗਰਮੀ ਹੋਵੇ, ਜ਼ੀਰੋ ਆਉਂਦਾ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅੱਜ ਮੈਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ, ਹਜ਼ਾਰ ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ ਸੌ ਰੁਪਏ ਸਸਤਾ ਕਰਤਾ। ਲੈ ਬਾਕੀ ਬਾਕੀ ਨੌ ਸੌ ਤਾਂ ਭਾਈ ਤੈਂ ਬਣਾਇਆ, ਤੈਂ ਵਧਾਇਆ, ਬਸ ਸਿਰੇ ਦਾ ਸਿਰੇ ਦਾ ਗੱਪੀ। ਵੀਰੋ, ਇਹ ਨਾ ਉਦਾਂ ਦੀ ਗੱਲ ਹੈ, ਤੁਸੀਂ ਇਹ ਲੋਲੀਪੌਪ ਚ ਨਾ ਆ ਜਿਓ, ਕਿਉਂਕਿ ਮੈਂ ਦੁਕਾਨਦਾਰਾਂ ਦਾ ਦੁਕਾਨ ਦਾ ਜਿਹੜਾ ਕੰਮਕਾਰ ਉਹਨੂੰ ਵਧਾਉਣਾ ਚਾਹੁੰਦਾ। ਇਹ ਸਾਈਕਲ ਹੈ ਇੱਕ ਪੂਰਾ ਗੋਲ। ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ, ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ, ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਏ ਬਾਜ਼ਾਰ ਕੀ ਕਰਨ ਆਉਣਗੇ? ਫਿਰ ਬਾਜ਼ਾਰ ਨਾਲ ਸਾਈਕਲ ਚੱਲਦਾ ਪੂਰਾ। ਹਰ ਇੱਕ ਵਪਾਰ ਨੂੰ ਵਧਾਵਾ ਦੇ ਰਹੇ ਹਾਂ, ਚਾਹੇ ਜਿਹੜਾ ਮਰਜ਼ੀ ਵਰਗ ਹੋਵੇ। ਵੀਰੋ, ਇਹ ਧਰਮ ਦੀ ਤੇ ਜਾਤ ਪਾਤ ਦੀ ਰਾਜਨੀਤੀ ਕਰਦੇ ਆ। ਆਪਾਂ ਪੰਜਾਬ ਦੇ ਵਿੱਚ ਬਿਲਕੁਲ ਵੀ ਭਾਈਚਾਰਾ ਟੁੱਟਣ ਨਹੀਂ ਦੇਣਾ। ਇਹ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਆ। ਆਪਾਂ ਸਾਡਾ ਸਾਡਾ।
ਅੱਜ ਬਹੁਤ ਵਧੀਆ ਮਾਹੌਲ ਹੈ, ਤੁਸੀਂ ਦੇਖਦੇ ਹੋ ਸਾਰੇ ਰੋਡ ਤੇ ਸਾਡੇ ਵਲੰਟੀਅਰ ਲੀਡਰ ਸਾਹਿਬ, ਪਿੰਡਾਂ ਤੋਂ ਲੋਕ ਇੱਥੇ ਆ ਰਹੇ ਆ। ਅੱਜ ਬਹੁਤ ਵਧੀਆ ਮਾਹੌਲ ਹੈ, ਜਿਵੇਂ ਸਮਰਾਲਾ 'ਚ ਮਾਹੌਲ ਹੈ, ਪੂਰੇ ਪੰਜਾਬ 'ਚ ਇੱਦਾਂ ਦਾ ਮਾਹੌਲ ਹੈ। ਅਸੀਂ ਜਿਹੜਾ ਚਾਰ ਚਾਰ ਜੂਨ ਨੂੰ ਰਿਜ਼ਲਟ ਆਊਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤਾਂਗੇ, ਕਿਉਂਕਿ ਅੱਜ ਸਹੀ ਮਿਹਨਤ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ, ਉਹ ਲੋਕੀ।
ਵਰਕਰਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਸੀਗਾ ਜੀ, ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਬਹੁਤ ਉਤਸ਼ਾਹ ਸੀਗਾ ਜੀ। ਸਰਕਾਰ ਦੀ ਕਾਰਜਕਾਰੀ ਦੇਖ ਕੇ ਜੀ, ਜੋ ਬਿਜਲੀ ਦੇ ਬਿੱਲ ਲੋਕਾਂ ਦੇ ਜ਼ੀਰੋ ਆਏ ਨੇ, ਉਹਨੂੰ ਮੁੱਖ ਰੱਖਦੇ ਹੋਏ ਵੀ ਲੋਕ ਬਹੁਤ ਮੂਹਰੇ ਆਏ ਨੇ। ਪਲੱਸ ਲੋਕਾਂ ਦੇ ਦਿਲ ਦੇ ਵਿੱਚ ਇੱਕੋ ਗੱਲ ਆ ਜੀ ਬਸ ਹੁਣ ਵੀ ਆਮ ਆਦਮੀ ਪਾਰਟੀ। ਹੁਣ ਹੋਰ ਲੋਕ ਕੁਝ ਨਹੀਂ ਚਾਹੁੰਦੇ ਜੀ, ਲੋਕ ਅੱਕ ਚੁੱਕੇ ਆ ਜੀ ਸਾਰੀਆਂ ਰਵਾਇਤੀ ਪਾਰਟੀਆਂ ਤੋਂ। ਬਾਕੀ ਤੁਸੀਂ ਨਾਲ ਸੀਗੇ ਜੀ, ਆਪ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਆਪ ਮੁਹਾਰੇ ਬਿਨਾਂ ਕਿਸੇ ਲਾਲਚ ਤੋਂ ਆਪ ਨਾਲ ਤੁਰਿਆ ਆਉਂਦਾ ਸੀਗਾ ਜੀ। ਤੇ ਦੂਸਰੀ ਵੱਡੀ ਜਿਹੜੀ ਸਭ ਤੋਂ ਵੱਡੀ ਗੱਲ ਆ, ਸਾਡੇ ਲੋਕਲ ਐਮਐਲਏ ਜਗਤਾਰ ਸਿੰਘ ਜੀ ਦਿਆਲਪੁਰਾ, ਇਹ ਉਹਨਾਂ ਦੀ ਮਿਹਨਤ ਨੂੰ ਸਿਹਰਾ ਜਾਂਦਾ ਜੀ ਸਾਰਾ, ਜਿਹੜਾ ਐਡਾ ਬੜਾ ਇਕੱਠ ਸੀਗਾ। ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਆ ਸਾਰੀ ਲੋਕਲ ਸਾਡੀ ਟੀਮ, ਉਹ ਵੀ ਬਹੁਤ ਵਧੀਆ ਆ। ਪਲੱਸ ਜਿਹੜੀ ਸਾਨੂੰ ਇਸ ਰੋਡ ਸ਼ੋਅ ਦੇ ਲਈ ਸਾਨੂੰ ਕੋਆਰਡੀਨੇਟਰ ਟੀਮ ਮਿਲੀ ਆ, ਜੋਬਨ ਰੰਧਾਵਾ ਉਹਨੀ ਜੀ, ਹੋਰ ਟੀਮ, ਇਹਨਾਂ ਦੇ ਸਾਰੇ ਮੈਂਬਰ ਜੀ, ਬੜੀ ਮਿਹਨਤੀ ਟੀਮ ਆ ਜੀ ਇਹ। ਇਹਨਾਂ ਦਾ ਸਾਨੂੰ ਵੀ ਬੜਾ ਸਹਿਯੋਗ ਰਿਹਾ। ਅਸੀਂ ਜਿੰਨਾ ਕੁ ਕਰ ਸਕੇ ਅਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਪੂਰਾ।
ਨਾਮ ਮੇਰਾ ਹਰਪਾਲ ਸਿੰਘ, ਸਟਾਰ ਫਰਨੀਚਰ ਹਾਊਸ ਤੋਂ ਜੀ। ਜੋ ਵੀ ਰੋਡ ਸ਼ੋਅ ਹੋਇਆ, ਬੜਾ ਵਧੀਆ ਹੋਇਆ ਜੀ। ਸਾਰੀ ਸੰਗਤ ਰਲ ਕੇ ਸਾਥ ਦਿੱਤਾ। ਸ਼ਹਿਰ ਵਾਸੀਆਂ ਦਾ ਧੰਨਵਾਦ, ਪਾਰਟੀ ਵਾਲਿਆਂ ਦਾ ਧੰਨਵਾਦ, ਹੋਰ ਸਾਡੇ ਸੰਗੀ ਸਾਥੀ ਜੋ ਸਾਡੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਰਿਪੋਰਟਰ ਦਾ, ਤੁਹਾਡੇ ਭਾਈਚਾਰੇ ਦਾ ਵੀ ਬਹੁਤ ਧੰਨਵਾਦ ਹੈ ਜੀ।